ਨਹੀਂ, ਸ਼ੁਰੂ ਸੇ ਪੂਰੀ ਛੱਡੀ।
ਫਾਸਟ ਫੂਡ ਵੀ ਨਾਲ ਕਰਦੇ ਹੋ?
ਫਾਸਟ ਫੂਡ ਵੀ ਕਰਦੇ ਹਾਂ ਨਾਲ। ਨਹੀਂ, ਪਰਿਵਾਰ ਬਹੁਤ ਸਾਥ ਦੇ ਰਿਹਾ ਜੀ। ਹਾਂਜੀ, ਉਹ ਸਾਥ ਦਿੰਦਾ ਤਾਂ ਹੀ ਤੇ ਕੰਮ ਹੋ ਰਿਹਾ ਵਾ, ਤਾਂ ਹੀ ਰੋਟੀ ਪਾਣੀ ਚੱਲਦਾ ਪਿਆ। ਪਰਿਵਾਰ ਸਾਥ ਨਾ ਦੇ ਤੇ ਰੋਟੀ ਪਾਣੀ ਕਿੱਦਾਂ ਚੱਲੇਗਾ? ਟਾਈਮ ਆ ਵੇਖੋ, ਖਤਮ ਹੋਣ ਵਾਲੀ ਹੈ ਕਚੌਰੀਆਂ, ਲਾਸਟ ਆਣਾ। 10 ਵਜੇ ਹੋਣੇ ਆ ਇਸ ਟਾਈਮ। ਕਚੌਰੀਆਂ ਸਵੇਰ ਦੇ 6 ਵਜੇ ਦਾ ਆਏ ਆ, ਅਬ ਖਤਮ ਹੋ ਗਏ।
ਬਹੁਤ ਵਧੀਆ ਚੀਜ਼ ਬਣਾਉਂਦਾ। ਕਚੌਰੀ ਅਲੱਗ ਹੈ ਦੀ ਬਣਦੀ। ਬਟਾਲੇ ਕਚੌਰੀ ਮੈਂ ਇੱਦਾਂ ਦੀ ਕੋਈ ਬਣਾਉਂਦਾ ਵੀ ਨਹੀਂ ਹੋਣਾ।
ਕਹਿੰਦੇ ਇਨਸਾਨ ਦੇ ਨਾਲ ਉਹਦਾ ਪਰਿਵਾਰ ਖੜ ਜੇ ਤਾਂ ਸ਼ਾਇਦ ਇਨਸਾਨ ਕਿਸੇ ਵੀ ਕੀਮਤ ਤੇ ਹੱਫ ਨਹੀਂ ਸਕਦਾ। ਚਾਹੇ ਛੋਟੀ ਸ਼ੁਰੂਆਤ ਹੋਵੇ, ਚਾਹੇ ਵੱਡੀ ਹੋਵੇ, ਸ਼ੁਰੂਆਤ ਕਰਨ ਲਈ ਪਰਿਵਾਰ ਦੀ ਪਹਿਲਾਂ ਇੱਕ ਸਾਥ ਦੀ ਲੋੜ ਹੈ। ਐਸੀ ਹੀ ਇੱਕ ਮਿਸਾਲ ਆ ਅਰਬ ਫਾਸਟ ਫੂਡ ਸੈਂਟਰ ਦੀ, ਔਰ ਇਹ ਇੱਕ ਬਟਾਲਾ ਦੀ ਇੱਕ ਫੂਡ ਕਾਰਨਰ ਆ, ਜਿੱਥੇ ਇੱਕ ਇਹ ਐਤਵਾਰ ਦੇ ਐਤਵਾਰ ਇਹ ਉਡੀਕ ਰਹਿੰਦੀ ਹੈ ਲੋਕਾਂ ਨੂੰ ਕਿ ਕਦੋਂ ਇਹ ਆਣਗੇ ਤੇ ਉੱਥੋਂ ਕਚੌਰੀਆਂ ਤੇ ਪੂੜੀਆਂ ਲੈ ਕੇ ਉਹ ਘਰਾਂ 'ਚ ਜਾਣਗੇ। ਲੋਕ ਇੱਥੇ ਦੂਰੋਂ ਦੂਰੋਂ ਆਉਂਦੇ ਨੇ ਔਰ ਖਾਸ ਗੱਲ ਇਹ ਹੈ ਕਿ ਇੱਥੇ ਪੂਰਾ ਪਰਿਵਾਰ ਸਾਥ ਦਿੰਦਾ ਔਰ ਇਸ ਕੰਮ ਦੇ ਵਿੱਚ ਚਾਹੇ ਸਾਹਮਣੇ ਤਾਂ ਮੀਆਂ ਬੀਬੀ ਲੱਗੇ ਹੋਏ ਨੇ ਔਰ ਲੇਕਿਨ ਇਸ ਦੇ ਪਿੱਛੇ ਵੀ ਪਰਿਵਾਰ ਹੈ। ਚਾਹੇ ਸਮਾਨ ਤਿਆਰ ਕਰਨ ਦੀ ਗੱਲ ਹੋਵੇ, ਚਾਹੇ ਇੱਥੇ ਆ ਕੇ ਤਿਆਰੀ ਕਰਨ ਦੀ ਗੱਲ ਹੋਵੇ, ਪੂਰੇ ਪਰਿਵਾਰ ਦਾ ਸਾਥ ਹੈ। ਔਰ ਆਪਾਂ ਗੱਲ ਵੀ ਕਰਦੇ ਹਾਂ। ਭਾਜੀ, ਆਪਣਾ ਨਾਮ ਦੱਸ ਦਿਓ।
ਨਾਮ ਆਕਾਸ਼ ਕੁਮਾਰ।
ਹਾਂਜੀ?
ਆਕਾਸ਼।
ਆਕਾਸ਼। ਆਕਾਸ਼, ਕਦੋਂ ਤੋਂ ਇਹ ਸ਼ੁਰੂ ਕੀਤਾ ਹੈ?
ਇਹ ਹੋ ਗਏ ਮੈਨੂੰ 8-9 ਸਾਲ ਹੋ ਗਏ।
8-9 ਸਾਲ ਹੋ ਗਏ। ਤਾਂ ਪਹਿਲਾਂ ਇਹ ਸ਼ੁਰੂਆਤ ਕਿੱਦਾਂ ਦੀ ਸੀ? ਪਹਿਲੇ ਫਾਸਟ ਫੂਡ ਦੀ ਜਾਂ ਸ਼ੁਰੂ ਤੋਂ ਹੀ ਪੂੜੀ ਦੀ?
ਨਹੀਂ, ਸ਼ੁਰੂ ਸੇ ਪੂਰੀ ਛੱਡੀ।
ਫਾਸਟ ਫੂਡ ਵੀ ਨਾਲ ਕਰਦੇ ਹੋ?
ਫਾਸਟ ਫੂਡ ਵੀ ਕਰਦੇ ਹਾਂ ਨਾਲ।
ਕਿਉਂਕਿ ਐਤਵਾਰ ਇੱਕ ਦਿਨ ਹੋ ਗਿਆ ਹਫਤੇ 'ਚ, ਬਾਕੀ ਦਿਨ ਕੀ ਕਰਦੇ?
ਬਾਕੀ ਡੋਸੇ ਲਾਣਾ ਵਾ। ਹਾਂਜੀ, ਡੋਸੇ ਉਹ ਬਚਪਨ ਸਟੋਰ ਲਾਗੇ ਆ, ਪਿੱਛੇ ਚੰਦਰ ਮੋਹਨ ਦੀ ਦੁਕਾਨ ਦੇ ਸਾਈਡ ਤੇ। ਹਾਂਜੀ।
ਤੇ ਕਿਵੇਂ ਦਾ ਸਾਥ ਰਹਿੰਦਾ ਪਰਿਵਾਰ ਦਾ? ਕਿਵੇਂ ਕਹਿੰਦੇ ਕਿ ਪਰਿਵਾਰ ਦਾ ਸਾਥ ਬੜਾ ਇੰਪੋਰਟੈਂਟ ਹੈ?
ਨਹੀਂ, ਪਰਿਵਾਰ ਬਹੁਤ ਸਾਥ ਦੇ ਰਿਹਾ ਜੀ। ਹਾਂਜੀ, ਉਹ ਸਾਥ ਦਿੰਦਾ ਤਾਂ ਹੀ ਤੇ ਕੰਮ ਹੋ ਰਿਹਾ ਵਾ, ਤਾਂ ਹੀ ਰੋਟੀ ਪਾਣੀ ਚੱਲਦਾ ਪਿਆ। ਪਰਿਵਾਰ ਸਾਥ ਨਾ ਦੇ ਤੇ ਰੋਟੀ ਪਾਣੀ ਕਿੱਦਾਂ ਚੱਲੇਗਾ?
ਬੜੀ ਦੂਰੋਂ ਦੂਰੋਂ ਲੋਕ ਕਹਿੰਦੇ ਮਸ਼ਹੂਰ ਆ ਤੂੰ, ਤੇਰਾ ਐਤਵਾਰ ਉਡੀਕ ਹੀ ਰਹਿੰਦੀ ਹੈ ਲੋਕਾਂ ਨੂੰ। ਤੇ ਮੁੱਕ ਵੀ ਜਲਦੀ ਜਾਂਦਾ ਹੋਣਾ ਫਿਰ ਸਮਾਨ?
ਆਹ ਟਾਈਮ ਆ ਵੇਖੋ, ਖਤਮ ਹੋਣ ਵਾਲੀ ਹੈ ਕਚੌਰੀਆਂ, ਲਾਸਟ ਆਣਾ। 10 ਵਜੇ ਹੋਣੇ ਆ ਇਸ ਟਾਈਮ। ਕਚੌਰੀਆਂ ਸਵੇਰ ਦੇ 6 ਵਜੇ ਦਾ ਆਏ ਆ, ਅਬ ਖਤਮ ਹੋ ਗਏ।
ਜਿਹੜੇ 6 ਵਜੇ ਸ਼ੁਰੂ ਹੁੰਦਾ ਕੰਮ ਤੇ ਫਿਰ ਕਿੰਨੇ ਵਜੇ ਤੱਕ ਚੱਲਦੀ ਹੈ?
ਉੱਦਾਂ ਦੀ ਗਾਹਕ ਤੇ ਡਿਪੈਂਡ ਰਹਿੰਦਾ, ਅੱਜ ਗਾਹਕ ਥੋੜ੍ਹੀ ਜ਼ਿਆਦਾ ਹੈ, ਅੱਜ ਜਲਦੀ ਖਤਮ ਹੋਣ ਵਾਲਾ ਹੈ, ਨਹੀਂ ਤਾਂ ਉੱਦਾਂ 2 ਵਜ ਜਾਂਦੇ, 1 ਵਜ ਜਾਂਦੇ ਆ।
ਤੇ ਵਾਈਫ ਦਾ ਕਿੱਦਾਂ ਰੋਲ ਰਹਿੰਦਾ ਨਾਲ? ਕੀ ਘਰ ਦੇ ਵਿੱਚ ਤਿਆਰੀ ਤੁਰੀ ਵੀ ਕਰਨੀ ਸਵੇਰੇ ਫਿਰ ਕਿੱਦਾਂ?
ਹਾਂ, ਤਿਆਰੀ ਵੀ ਕਰਨੀ ਆ, ਮਤਲਬ ਸ਼ਨੀਵਾਰ ਤੇ ਲੱਗਦੇ ਆ ਤਿਆਰੀ ਕਰਨ ਦੇ, ਸ਼ਨੀਵਾਰ ਤੇ ਲੱਗਦੇ ਆ, ਪੂਰੀ ਰਾਤ ਜੱਗੇ ਰਹਿਣਾ ਵਾ। ਛੋਲੇ ਉਬਾਲਣਾ, ਆਲੂ ਛਿਲਨੇ ਆ, ਲਿਫਾਫੇ ਭਰਨੇ, ਚਟਨੀਆਂ ਭਰਨੇ ਆ, ਸਾਰੇ ਲੱਗੇ ਰਹਿਣਾ।
ਸਾਰੇ ਕੌਣ ਕੌਣ?
ਸਾਰੇ ਸਾਲਾ ਹੈ, ਸੱਸ ਹੈ, ਮੇਰੇ ਘਰ ਦੀ ਹੈ।
ਬਿਲਕੁਲ, ਪਰਿਵਾਰ ਦਾ ਪੂਰਾ ਸਾਥ ਰਹਿੰਦਾ। ਕਹਿੰਦੇ ਕਿ ਪੂਰਾ ਪਰਿਵਾਰ ਹੀ ਇਸ। ਆਪਾਂ ਵਾਈਫ ਨਾਲ ਵੀ ਗੱਲ ਕਰਾਂਗੇ ਕਿ ਇੱਥੇ ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਸਟਾਲ ਦੇ ਉੱਤੇ ਐਤਵਾਰ ਦਾ ਦਿਨ ਹੈ ਔਰ ਸਟਾਲ ਦੇ ਉੱਤੇ ਪੂਰਾ ਰਸ਼ ਹੈ। ਚਾਹੇ ਵੱਡੀਆਂ ਵੱਡੀਆਂ ਦੁਕਾਨਾਂ ਵੀ ਹੈ ਪੂੜੀ ਵਾਲੀਆਂ, ਲੇਕਿਨ ਇਸ ਸਟਾਲ ਦੀ ਇੱਕ ਚਰਚਾ ਹੀ ਵੱਖਰੀ ਹੈ। ਭਾਈ ਜੀ, ਕੀ ਨਾਂ ਕੀ ਹੈ ਤੁਹਾਡਾ?
ਮੋਨਿਕਾ।
ਅੱਛਾ ਮੋਨਿਕਾ, ਕਿੱਦਾਂ ਦਾ ਰਹਿੰਦਾ ਹਿਸਾਬ?
ਹਿਸਾਬ ਤੇ ਸਾਡਾ ਐਤਵਾਰ ਤੱਕ ਕਚੌਰੀ ਲੱਗਦੀ ਹੈ। ਹਿਸਾਬ ਤੇ ਗਾਹਕ ਵੀ ਵਧੀਆ ਨੇ, ਬਹੁਤ ਵਧੀਆ ਚੱਲਦਾ ਜੀ।
ਤੁਸੀਂ ਉੱਦਾਂ ਹੋਰ ਵੀ ਕੋਈ ਜੌਬ ਕਰਦੇ ਹੋ?
ਹਾਂਜੀ, ਪਹਿਲਾਂ ਕਰਦੇ ਸੀ, ਹੁਣ ਛੱਡਿਆ ਹੋਇਆ ਥੋੜਾ ਜਿਹਾ। ਮੰਮੀ ਇੱਥੇ ਨਹੀਂ, ਮੰਮੀ ਕਿਤੇ ਗਏ ਸੀ, ਇਸ ਕਰਕੇ ਮੈਂ ਛੱਡਿਆ ਹੋਇਆ। ਹੁਣ ਫੇਰ ਮੈਂ ਲੱਗਾ ਸੀ।
ਤੇ ਫਿਰ ਸੰਡੇ ਆਪਣੇ ਹਸਬੰਡ ਦੇ ਨਾਲ ਇੱਥੇ?
ਹਾਂਜੀ।
ਤੇ ਇਹ ਸਵੇਰ ਤੋਂ ਹੀ ਰੂਟੀਨ ਸ਼ੁਰੂ ਹੋ ਜਾਂਦੀ ਹੈ, ਕਿੱਦਾਂ ਦੀ ਰੂਟੀਨ ਹੈ?
ਅਸੀਂ ਸਵੇਰੇ 3 ਵਜੇ ਉੱਠਦੇ ਆ, 3 ਵਜੇ ਤੋਂ ਸ਼ੁਰੂ ਹੋ ਜਾਂਦੇ ਆ।
ਬੜੀ ਮਿਹਨਤ ਦਾ ਕੰਮ ਹੈ ਇਹ, ਤੇ ਲੋਕਾਂ ਦਾ ਸਹਿਯੋਗ ਕਿੱਦਾਂ ਦਾ ਰਹਿੰਦਾ?
ਲੋਕਾਂ ਦਾ ਸਹਿਯੋਗ ਬਸ ਏਦਾਂ ਹੀ ਵਧੀਆ।
ਬਾਕੀ ਠੀਕ ਹੈ ਤੁਹਾਡੀ?
ਹਾਂਜੀ।
ਬਿਲਕੁਲ, ਤੁਸੀਂ ਦੇਖਿਆ ਕਿ ਦੂਰੋਂ ਦੂਰੋਂ ਲੋਕ ਆ ਰਹੇ ਨੇ ਇੱਥੇ। ਭਾਜੀ ਵੀ ਕਚੌਰੀ ਦਾ ਸਵਾਦ ਦੇਖ ਰਹੇ ਸੀ। ਭਾਜੀ, ਕਿੱਦਾਂ ਦਾ ਇਹਨਾਂ ਦੀ ਪ੍ਰੈਪਰੇਸ਼ਨ ਹੋ ਰਹੀ?
ਬਹੁਤ ਵਧੀਆ ਕਚੌਰੀ ਬਣਾਉਂਦੇ ਆ। ਹਰ ਸੰਡੇ ਨੂੰ ਖਾਣ ਆਈ ਵੀ। ਇਹ 8-9 ਸਾਲ ਤੋਂ ਬਣਾ ਰਿਹਾ ਕਚੌਰੀ। ਤੇ ਸਾਡੇ ਲਾਗੇ ਕੰਮ ਕਰਦਾ ਸੀ ਕਿਲਾ ਮੰਡੀ, ਹੁਣ ਇੱਥੇ ਆ ਗਿਆ, ਇੱਥੇ ਆਈ ਆ। ਬਹੁਤ ਵਧੀਆ ਚੀਜ਼ ਬਣਾਉਂਦਾ। ਕਚੌਰੀ ਅਲੱਗ ਹੈ ਦੀ ਬਣਦੀ ਬਟਾਲੇ ਕਚੌਰੀ ਮੈਂ ਇੱਦਾਂ ਕੋਈ ਬਣਾਉਂਦਾ ਵੀ ਨਹੀਂ ਹੋਣਾ ਕਚੌਰੀ।
ਕਹਿੰਦੇ ਪੂੜੀ ਛੋਲੇ ਤੇ amritsar ਦੇ ਤੇ ਕਚੌਰੀ amritsar ਦੀ ਮਸ਼ਹੂਰ ਆ। ਇਹ ਕਹਿ ਸਕਦੇ ਕਿ ਬਟਾਲੇ ਦੀ ਪੂੜੀ ਇਹਦੀ ਵੱਖਰੀ ਹੈ?
ਇਹਦੀ ਵੱਖਰੀ ਕਚੌਰੀ ਪੂਰੀ ਹੈ, ਸਵਾਦ ਹੀ ਵੱਖਰਾ ਦਾ। ਇਹ ਕੋ ਮਿਲਣਾ ਨਹੀਂ ਸਵਾਦ, ਜਿਹਦੇ ਕੋ ਮਰਜ਼ੀ ਖਾ ਕੇ ਵੇਖ ਲਓ ਪੂਰੀ ਕਚੌਰੀ, ਸਵਾਦ ਇਹਦਾ ਵੱਖਰਾ ਹੀ ਹੈ। ਹਾਂਜੀ।
ਬਿਲਕੁਲ, ਇੱਕ ਐਸੀ ਪਛਾਣ ਆ, ਇੱਕ ਐਸੀ ਪਛਾਣ ਬਣਾ ਲਈ ਹੈ ਇਸ ਨੌਜਵਾਨ ਨੇ। ਆਪਣੇ ਪਰਿਵਾਰ ਦੇ ਨਾਲ ਪੂਰੀ ਮਿਹਨਤ ਕਰ ਰਿਹਾ ਔਰ ਪਰਿਵਾਰ ਦੇ ਨਾਲ ਜਿੱਥੇ ਪੂਰਾ ਪਰਿਵਾਰ ਇਹਦਾ ਸਾਥ ਦੇ ਰਿਹਾ, ਉੱਥੇ ਹੀ ਇੱਕ ਵੱਖਰੀ ਪਛਾਣ ਵੀ ਹੈ ਔਰ ਆਪਣਾ ਰੋਜ਼ਗਾਰ ਵੀ ਜਿਹੜਾ ਬਣਾਇਆ ਹੋਇਆ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।